ਚਾਰ ਚਾਰ ਘੰਟੇ ਦੀਆਂ ਫਿਲਮਾਂ ਬਣਦੀਆਂ ਰਹੀਆਂ, ਤੁਸੀਂ ਦੇਖੋ।
ਜੀ।
ਸ਼ੋਲੇ ਕਿੰਨੀ ਲੰਬੀ ਡਿਊਰੇਸ਼ਨ ਦੀ ਫਿਲਮ ਹੈ, ਬੌਬੀ ਫਿਲਮ ਆਈ ਸੀ, ਮੇਰਾ ਨਾਮ ਜੋਕਰ ਕਿੱਡੀ ਲੰਬੀ ਡਿਊਰੇਸ਼ਨ ਦੀ, ਬੰਦਾ ਵਿੱਚੋਂ ਅੱਕ ਹੀ ਜਾਂਦਾ ਵੀ ਇਹ ਚੱਲ ਕੀ ਰਿਹਾ, ਇੰਨੀ ਲੰਬੀ ਫਿਲਮ ਸੀ।
ਹੂੰ। ਬਹੁਤ ਲੰਬੀ ਫਿਲਮ ਸੀ।
ਪਰ ਉਦੋਂ ਲੋਕ ਦੇਖਦੇ ਸੀਗੇ ਭਗਤਾ ਜੀ, ਹਨਾ।
ਹੂੰ।
ਸਮਾਂ ਹੁੰਦਾ ਸੀਗਾ ਚਾਰ ਚਾਰ ਘੰਟੇ ਦੇ ਸਿਨੇਮੇ ਦੇ ਵਿੱਚ ਸ਼ੋਅ ਹੁੰਦੇ ਸੀ। ਬਾਰਡਰ ਫਿਲਮ ਆਈ, ਦੇਖੋ ਲੋਕ ਦੇਖਣ ਗਏ।
ਹੂੰ।
ਕਰਨ ਜੋਹਰ ਦਾ ਸਿਨੇਮਾ ਸਾਰਾ ਹੀ ਤਿੰਨ ਤਿੰਨ ਘੰਟੇ ਤੋਂ ਪਲੱਸ ਵਾਲਾ ਰਿਹਾ, ਕਭੀ ਖੁਸ਼ੀ ਕਭੀ ਗਮ, ਕਲ ਹੋ ਨਾ ਹੋ। ਉਹਨਾਂ ਜ਼ਮਾਨੇ 'ਚ, ਉਹਨਾਂ ਦਿਨਾਂ ਦੇ ਵਿੱਚ ਜਦੋਂ ਆਪਾਂ ਵੀ ਵੀ ਸੀ ਆਰ ਤੇ ਲੈ ਕੇ ਆਉਂਦੇ ਹੁੰਦੇ ਸੀਗੇ ਕਿਰਾਏ ਤੇ ਕੈਸਟਾਂ ਤੇ, ਰਾਤ ਨੂੰ ਚਾਰ ਪੰਜ ਯਾਰ ਬੈਠ ਕੇ ਦੇਖਦੇ ਸੀਗੇ।
ਹੂੰ। ਫਿਲਮਾਂ ਦੇਖਦੇ ਸੀ।
ਲੈ ਤਾਂ ਆਉਂਦੇ ਸੀ ਆਪਾਂ, ਚਾਰ ਕੈਸਟਾਂ ਲੈ ਆਉਣੀਆਂ, ਜੀ ਕਰਨਾ ਆਹ ਵੀ ਲੈ ਲੈ ਓਏ, ਲੰਬੂ ਦੀ ਆਹ ਵੀ ਲੈ ਲੈ, ਫਲਾਨੀ ਵੀ ਲੈ ਲੈ, ਤੇ ਦੇਖੀ ਦੂਜੀ ਦੋ ਵੀ ਕਿੱਥੇ, ਦੋ ਤਾਂ ਮਸਾਂ ਹੁੰਦੀਆਂ ਸੀਗੀਆਂ।
ਤਾਂ ਦੇਖੀਆਂ ਦੋ ਤਿੰਨ ਜਾਂਦੀਆਂ। ਹਾਂ, ਦੋ ਤਿੰਨ ਜਾਂਦੀਆਂ।
ਉਹ ਵਾਸੀ ਆਉਣ ਨੀਂਦ ਆ ਜਾਂਦੀ ਸੀ, ਕਈ ਪੈ ਜਾਂਦੇ ਸੀਗੇ।
ਜੀ।
ਦੇਖਦੇ
ਉਹ ਕਈ ਵਾਰੀ ਕੋਈ ਹੋਰ ਬੰਦਾ ਘਰ ਵਾਲਾ ਵੀ ਮੰਗਾ ਲੈਂਦਾ, ਉਹ ਪਹਿਲਾਂ ਵਿਆਹ ਵਾਲੀ ਮੂਵੀ ਲਾ ਕੇ ਬੈਠੇ ਹੁੰਦੇ ਸੀਗੇ।
ਉਹ ਨਹੀਂ, ਜਿਨ੍ਹਾਂ ਦੇ ਹੁੰਦਾ ਸੀ ਉਹ ਡੂਢ ਘੰਟਾ ਦਾ ਉਹ ਦੁਖੀ ਕਰਦੇ ਸੀ।
ਜੀ।
ਉਸ ਦੌਰ ਤੋਂ ਬਾਅਦ ਤੁਸੀਂ ਦੇਖ ਲਓ ਐਂਟਰਟੇਨਮੈਂਟ ਦਾ ਜਿਹੜਾ ਸਪੈਨ ਟਾਈਮ ਹੈ ਉਹ ਘਟਦਾ ਗਿਆ। ਫਿਰ ਫਿਲਮਾਂ ਦੋ ਘੰਟੇ ਡੇਢ, ਹੁਣ ਅੱਧੇ ਘੰਟੇ ਦੀਆਂ ਸ਼ਾਰਟ ਫਿਲਮਾਂ ਆਉਣੀਆਂ ਸ਼ੁਰੂ ਹੋਈਆਂ।
ਜੀ।
ਉਹ ਘਟਦਾ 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 ਟਿਕਟੌਕ ਨੇ ਪੰਦਰਾਂ ਸੈਕਿੰਡ ਦੇ ਵਿੱਚ ਲੋਕਾਂ ਨੂੰ ਐਂਟਰਟੇਨ ਕਰਨਾ ਸ਼ੁਰੂ ਕਰਤਾ।
ਹੂੰ।
ਟਿਕਟੌਕ ਤਰ੍ਹਾਂ ਹੀ ਜਦੋਂ ਟਿਕਟੌਕ ਬੈਨ ਹੋ ਜਾਂਦਾ ਤਾਂ ਉਹਦੀ ਜਗ੍ਹਾ ਇੰਸਟਾਗ੍ਰਾਮ ਲੈ ਲੈਂਦਾ ਇੰਡੀਆ 'ਚ, ਔਰ ਇੰਸਟਾਗ੍ਰਾਮ ਨੇ ਜਿਹੜੀ ਉਹ ਰੈਵੋਲਿਊਸ਼ਨ ਲਿਆਤੀ ਸੋਸ਼ਲ ਮੀਡੀਆ ਦੀ ਦੁਨੀਆ 'ਚ।
ਜੀ। ਸਿਮਰਨ ਜੀ, ਸੋਸ਼ਲ ਮੀਡੀਆ ਦਾ ਪਤਾ ਨਹੀਂ ਲੱਗਦਾ, ਕਈ ਵਾਰੀ ਬੰਦਾ ਸੋਚਦਾ ਹੈ ਕਿ ਮੇਰਾ ਆਹ ਕੰਮ ਮੂਹਰੇ ਆਵੇ ਉਸ ਸਮੇਂ ਦੇ ਵਿੱਚ, ਉਦੋਂ ਅੱਗੇ ਨਹੀਂ ਆਉਂਦਾਗਾ, ਪਰ ਅੱਜ ਦੇਖੀਏ ਕਿ ਇੱਕ ਰੀਲ ਛੋਟੀ ਜਿਹੀ ਵਾਇਰਲ ਹੋ ਜਾਂਦੀ ਹੈ ਤੇ ਬੰਦਾ ਇੱਕਦਮ ਹੀ ਅੱਗੇ ਆ ਜਾਂਦਾ ਹੈਗਾ।
ਤੁਸੀਂ ਸਾਗਰ ਦੀ ਵਹੁਟੀ ਦੀ ਗੱਲ ਕਰੀ ਜਾਂਦੇ ਹੋ।
ਬਿਲਕੁਲ, ਹਾਂ।
ਦੇਖੋ, ਇਸ ਗੱਲ ਨੂੰ ਸਮਝੀਏ ਆਪਾਂ ਕਿ ਜਿਵੇਂ ਜਿਵੇਂ ਦੌਰ ਬਦਲ ਰਹੇ ਨਾ ਬੜੀ ਤੇਜ਼ੀ ਦੇ ਨਾਲ, YouTube ਆਇਆ, YouTube ਤੇ ਲੰਮੀਆਂ ਵੀਡੀਓਜ਼ ਲੋਕਾਂ ਨੇ ਦੇਖਣੀਆਂ ਸ਼ੁਰੂ ਕੀਤੀਆਂ।
ਜੀ।
ਫਿਰ ਟਿਕਟੌਕ ਨੇ ਆ ਕੇ ਸਾਰੀ ਕਹਾਣੀ ਪਲਟਤੀ। ਫੇਸਬੁੱਕ ਪਿਛਲੇ ਪੰਦਰਾਂ ਸਾਲ ਤੋਂ ਬਹੁਤ ਜ਼ਿਆਦਾ ਲੋਕ ਦੇਖ ਰਹੇ ਸੀ, ਉਹਦੇ ਤੇ ਸੀਰੀਅਸ, ਨਾਨ ਸੀਰੀਅਸ ਹਰ ਤਰ੍ਹਾਂ ਦਾ ਕੰਟੈਂਟ ਤੁਹਾਨੂੰ ਅਵੇਲੇਬਲ ਸੀਗਾ।
ਜੀ।
ਇੰਸਟਾਗ੍ਰਾਮ ਟਿਕਟੌਕ ਤਰ੍ਹਾਂ ਹੀ ਜਦੋਂ ਟਿਕਟੌਕ ਬੈਨ ਹੋ ਜਾਂਦਾ ਤਾਂ ਉਹਦੀ ਜਗ੍ਹਾ ਇੰਸਟਾਗ੍ਰਾਮ ਲੈ ਲੈਂਦਾ ਇੰਡੀਆ 'ਚ, ਔਰ ਇੰਸਟਾਗ੍ਰਾਮ ਨੇ ਜਿਹੜੀ ਉਹ ਰੈਵੋਲਿਊਸ਼ਨ ਲਿਆਤੀ ਸੋਸ਼ਲ ਮੀਡੀਆ ਦੀ ਦੁਨੀਆ 'ਚ।
ਜੀ। ਜੀ।
ਹਰ ਤਰ੍ਹਾਂ ਦਾ ਕੰਟੈਂਟ ਇੱਥੇ ਤੁਹਾਨੂੰ ਪੰਜ ਤੋਂ ਦਸ ਸੈਕਿੰਡ ਦੇ ਵਿੱਚ ਜਿਹੜਾ ਉਹ ਐਂਟਰਟੇਨ ਕਰ ਜਾਂਦਾ ਹੈ।
ਮਿਲ ਜਾਂਦਾ।
ਤੁਸੀਂ ਫਿਲਮ ਦੇਖਣ ਜਾਂਦੇ ਸੀ, ਤੁਸੀਂ ਢਾਈ ਘੰਟੇ, ਤਿੰਨ ਘੰਟੇ, ਪਹਿਲਾਂ ਤਾਂ ਚਾਰ ਚਾਰ ਘੰਟੇ ਦੀਆਂ ਫਿਲਮਾਂ ਬਣਦੀਆਂ ਰਹੀਆਂ, ਤੁਸੀਂ ਦੇਖੋ।
ਹੂੰ। ਜੀ।
ਸ਼ੋਲੇ ਕਿੰਨੀ ਲੰਬੀ ਡਿਊਰੇਸ਼ਨ ਦੀ ਫਿਲਮ ਹੈ, ਬੌਬੀ ਫਿਲਮ ਆਈ ਸੀ, ਮੇਰਾ ਨਾਮ ਜੋਕਰ ਕਿੱਡੀ ਲੰਬੀ ਡਿਊਰੇਸ਼ਨ ਦੀ, ਬੰਦਾ ਵਿੱਚੋਂ ਅੱਕ ਹੀ ਜਾਂਦਾ ਵੀ ਇਹ ਚੱਲ ਕੀ ਰਿਹਾ, ਇੰਨੀ ਲੰਬੀ ਫਿਲਮ ਸੀ।
ਹੂੰ। ਬਹੁਤ ਲੰਬੀ ਫਿਲਮ ਸੀ। ਜੀ।
ਪਰ ਉਦੋਂ ਲੋਕ ਦੇਖਦੇ ਸੀਗੇ ਭਗਤਾ ਜੀ, ਹਨਾ।
ਹੂੰ।
ਸਮਾਂ ਹੁੰਦਾ ਸੀਗਾ ਚਾਰ ਚਾਰ ਘੰਟੇ ਦੇ ਸਿਨੇਮੇ ਦੇ ਵਿੱਚ ਸ਼ੋਅ ਹੁੰਦੇ ਸੀ। ਬਾਰਡਰ ਫਿਲਮ ਆਈ, ਦੇਖੋ ਲੋਕ ਦੇਖਣ ਗਏ।
ਹੂੰ।
L O C, line of control, ਜਿਹੜੀ ਇੱਕ ਕਾਰਗਿਲ ਵਾਰ ਦੇ ਉੱਤੇ, ਉਹ ਵੀ ਤਕਰੀਬਨ ਸਾਢੇ ਤਿੰਨ ਪੌਣੇ ਚਾਰ ਘੰਟੇ ਦੀ ਫਿਲਮ ਸੀਗੀ।
ਜੀ।
ਕਰਨ ਜੋਹਰ ਦਾ ਸਿਨੇਮਾ ਸਾਰਾ ਹੀ ਤਿੰਨ ਤਿੰਨ ਘੰਟੇ ਤੋਂ ਪਲੱਸ ਵਾਲਾ ਰਿਹਾ, ਕਭੀ ਖੁਸ਼ੀ ਕਭੀ ਗਮ, ਕਲ ਹੋ ਨਾ ਹੋ, ਇਹ ਸਾਰੀਆਂ ਫਿਲਮਾਂ ਲੰਬੀਆਂ ਫਿਲਮਾਂ ਰਹੀਆਂ।
ਜੀ।
ਉਹਨਾਂ ਜ਼ਮਾਨੇ 'ਚ, ਉਹਨਾਂ ਦਿਨਾਂ ਦੇ ਵਿੱਚ ਜਦੋਂ ਆਪਾਂ ਵੀ ਵੀ ਸੀ ਆਰ ਤੇ ਲੈ ਕੇ ਆਉਂਦੇ ਹੁੰਦੇ ਸੀਗੇ ਕਿਰਾਏ ਤੇ ਕੈਸਟਾਂ ਤੇ, ਰਾਤ ਨੂੰ ਚਾਰ ਪੰਜ ਯਾਰ ਬੈਠ ਕੇ ਦੇਖਦੇ ਸੀਗੇ, ਲੈ ਤਾਂ ਆਉਂਦੇ ਸੀ ਆਪਾਂ ਚਾਰ ਕੈਸਟਾਂ ਲੈ ਆਉਣੀਆਂ, ਜੀ ਕਰਨਾ ਆਹ ਵੀ ਲੈ ਲੈ ਓਏ ਲੰਬੂ ਦੀ, ਆਹ ਵੀ ਲੈ ਲੈ, ਫਲਾਨੀ ਵੀ ਲੈ ਲੈ, ਤੇ ਦੇਖੀ ਦੂਜੀ ਦੋ ਵੀ ਕਿੱਥੇ, ਦੋ ਤਾਂ ਮਸਾਂ ਹੁੰਦੀਆਂ ਸੀਗੀਆਂ, ਉਹ ਬਸ ਹੀ ਆਉਣ ਨੀਂਦ ਆ ਜਾਂਦੀ ਸੀ, ਕਈ ਪੈ ਜਾਂਦੇ ਸੀਗੇ, ਇੱਕ ਫਿਲਮ ਹੀ ਹੁੰਦੀ ਸੀ ਹਨਾ, ਗੋਵਿੰਦੇ ਗੋਵਿੰਦੇ ਹੋਣਾਂ ਦੀਆਂ ਵੀ ਜਦੋਂ ਦੇਖਦੇ ਰਹੇ
ਹੂੰ। ਫਿਲਮਾਂ ਦੇਖਦੇ ਸੀ। ਤੋਂ ਦੇਖੀਆਂ ਦੋ ਤਿੰਨ ਜਾਂਦੀਆਂ। ਹਾਂ, ਦੋ ਤਿੰਨ ਜਾਂਦੀਆਂ ਜੀ। ਹੂੰ। ਉਹ ਕਈ ਵਾਰੀ ਕੋਈ ਹੋਰ ਬੰਦਾ ਘਰ ਵਾਲਾ ਵੀ ਮੰਗਾ ਲੈਂਦਾ, ਉਹ ਪਹਿਲਾਂ ਵਿਆਹ ਵਾਲੀ ਮੂਵੀ ਲਾ ਕੇ ਬੈਠੇ ਹੁੰਦੇ ਸੀਗੇ
ਉਹ ਨਹੀਂ, ਜਿਨ੍ਹਾਂ ਦੇ ਹੁੰਦਾ ਸੀ ਉਹ ਡੂਢ ਘੰਟਾ ਦਾ ਉਹ ਦੁਖੀ ਕਰਦੇ ਸੀ।
ਜੀ।
ਉਸ ਦੌਰ ਤੋਂ ਬਾਅਦ ਤੁਸੀਂ ਦੇਖ ਲਓ ਐਂਟਰਟੇਨਮੈਂਟ ਦਾ ਜਿਹੜਾ ਸਪੈਨ ਟਾਈਮ ਹੈ ਉਹ ਘਟਦਾ ਗਿਆ। ਫਿਰ ਫਿਲਮਾਂ ਦੋ ਘੰਟੇ ਡੇਢ, ਹੁਣ ਹੁਣ ਅੱਧੇ ਘੰਟੇ ਦੀਆਂ ਸ਼ਾਰਟ ਫਿਲਮਾਂ ਆਉਣੀਆਂ ਸ਼ੁਰੂ ਹੋਈਆਂ।
ਜੀ।
ਫਿਰ ਆਪਾਂ ਜਿਹੜੀਆਂ ਇੰਟਰਵਿਊਆਂ ਕਰਨੀਆਂ ਸ਼ੁਰੂ ਕੀਤੀਆਂ ਕਲਾਕਾਰਾਂ ਦੀਆਂ, ਐਂਟਰਟੇਨਮੈਂਟ ਅੱਧੇ ਅੱਧੇ ਘੰਟੇ ਦੇ ਬਾਈ ਮਿੰਟ ਦੇ ਸੈਗਮੈਂਟ ਆਏ।
ਜੀ।
ਉਹ ਘਟਦਾ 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 ਟਿਕਟੌਕ ਨੇ ਪੰਦਰਾਂ ਸੈਕਿੰਡ ਦੇ ਵਿੱਚ ਲੋਕਾਂ ਨੂੰ ਐਂਟਰਟੇਨ ਕਰਨਾ ਸ਼ੁਰੂ ਕਰਤਾ।
ਹੂੰ।
ਦਸ ਸੈਕਿੰਡ 'ਚ ਹੀ, ਪਹਿਲੇ ਦੋ ਸੈਕਿੰਡ 'ਚ ਤੁਸੀਂ ਇਹ ਡਿਸਾਈਡ ਕਰ ਲੈਂਦੇ ਹੋ ਵੀ ਅਗਲੇ ਅੱਠ ਸਕਿੰਟ ਦੇਖਣੀ ਹੈ ਵੀਡੀਓ ਕਿ ਨਹੀਂ ਦੇਖਣੀ।
ਦਸ ਸੈਕਿੰਡ
ਗੁੱਠਾ ਐ ਐ, ਔਰ ਪਹਿਲੇ ਦੋ ਸੈਕਿੰਡ ਵੀ ਨਹੀਂ, ਮੈਨੂੰ ਲੱਗਦਾ ਕਿ ਪਹਿਲਾ ਫਰੇਮ ਜਿਹੜਾ ਹੈ ਪਹਿਲਾ ਤੁਸੀਂ ਉੱਤੇ ਕੀਤਾ ਪਹਿਲਾ ਫਰੇਮ, ਤਾਂ ਹੀ ਤਾਂ ਇਹ ਹੋਇਆ ਨਾ ਕਿ ਕੁੜੀਆਂ ਜਿੰਮ 'ਚ ਜਿੰਮ ਕਰਨ ਨਾਲੋਂ ਵੱਧ, ਮੈਂ ਨਿੱਜੀ ਕਮੈਂਟ ਨਹੀਂ ਕਰਨਾ ਚਾਹੁੰਦਾ, ਮੁੰਡਿਆਂ 'ਚ ਵੀ, ਮੁੰਡਿਆਂ ਨੇ ਵੀ ਬਹੁਤ ਹਰਕਤਾਂ ਕੀਤੀਆਂ, ਕੁੜੀਆਂ, ਇਹ ਵਰਲਡ ਐਸਾ ਹੈ ਕਿ ਇਹ ਇਹ ਦੌੜ ਐਸੀ ਹੈ ਮਸ਼ਹੂਰ ਹੋਣ ਦੀ।
ਜੀ, ਉਹੀ ਅਟਰੈਕਟ ਕਰਦਾ ਜੀ ਤੁਹਾਨੂੰ ਜੀ। ਜੀ,
ਜਿਵੇਂ ਹੁਣ ਮੈਂ ਵੀ ਬਣਾਤੀ ਕੱਲ ਆਪਣਾ ਕਾਰ ਚ ਆਉਂਦੇ ਹਾਸੇ ਖੇਡੇ ਚ, ਮੁੰਡੇ ਕਹਿੰਦੇ ਚੱਲੀ ਬਹੁਤ ਜਾਂਦਾ ਹੈ, ਮੈਂ ਆਪਣਾ ਮੁੰਡਾ ਨਾਲ ਗੱਡੀ ਚਲਾਈ ਜਾਂਦਾ ਸੀ, ਮੈਂ ਉਹਦੀ ਬਣਾ ਕੇ ਲਿਖਤਾ ਵੀ ਸਾਗਰ ਲੱਭ ਗਿਆ ਭਾਈ, ਮਖੌਲ ਚੱਲੀ ਜਾਂਦਾ ਨਾਲ ਹਨਾ।
ਜੀ। ਹਾਂ ਜੀ।
ਲਾਈਟਰ ਨੋਟ ਤੇ ਵੀ ਲੈਣੀਆਂ ਚਾਹੀਦੀਆਂ ਚੀਜ਼ਾਂ।
ਹੂੰ।